ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫੇਰ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ ਜ਼ੌਰ ਜੈਟ ਦੇ ਸੂਟ, ਜ਼ੌਰ ਜੈਟ ਪ੍ਰਿੰਟਡ ਲੈ ਕੇ ਆਏ ਆ ਆਲ ਓਵਰ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗੂ, ਵਧੀਆ ਬ੍ਰਾਂਡ ਦੀ ਸੂਟ ਨੇ। ਆ ਦੇਖੋ, ਵਧੀਆ ਬ੍ਰਾਂਡ ਦੇ ਸੂਟ ਨੇ, ਤੁਹਾਨੂੰ ਪਸੰਦ ਆਉਣਗੇ। ਰੰਗ ਸਾਰੇ ਨੇ ਇਹਦੇ ਵਿੱਚ, ਗੂੜ੍ਹੇ ਫਿੱਕੇ ਰੰਗ ਬਹੁਤ ਵਧੀਆ ਨੇ, ਪ੍ਰਿੰਟ ਵੀ ਬਹੁਤ ਵਧੀਆ ਨੇ ਔਰ ਜਾਰਜਟ ਵੀ ਬਹੁਤ ਵਧੀਆ ਲਈ ਆ। ਉਹ ਨਹੀਂ ਹੈਗੀ ਨਾ ਵੀ ਹਲਕੀ ਫੁਲਕੀ ਜੀ, ਉਹ ਜਿਵੇਂ ਕਹਿੰਦੇ ਨੇ ਉਹ ਜਾਰਜਟ ਨਹੀਂ ਹੈਗੀ। ਤੁਹਾਨੂੰ ਪਤਾ ਹੀ ਆ ਵੀ ਆਪਾਂ ਬ੍ਰਾਂਡ ਦੀ ਜਾਰਜਟ ਰੱਖਦੇ ਆ, ਕੱਪੜਾ ਜਿੰਨਾ ਵੀ ਰੱਖਦੇ ਆ ਬ੍ਰਾਂਡ ਦੇ ਰੱਖਦੇ ਆ, ਨੌਨ ਬ੍ਰਾਂਡ ਆਪਾਂ ਕੱਪੜਾ ਨਹੀਂ ਰੱਖਦੇ ਹੈਗੇ। ਠੀਕ ਹੈ, ਦੇਖੋ ਕਿੰਨਾ ਸੋਹਣਾ ਰੰਗ। ਤੇ ਇਹਦੇ ਵਿੱਚ ਹੈਗਾ ਆਪਣੇ ਕੋਲ ਇੱਕ ਇਹ ਕਲਰ। ਕਲਰ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਖੋਲ ਕੇ। ਇਹਦੇ ਵਿੱਚ ਨਾ ਕੋਈ ਮਤਲਬ ਦੋ ਰੰਗ ਨਹੀਂ ਆਉਂਦੇ ਹੈਗੇ, ਇਹਦੇ ਵਿੱਚ ਕੋਈ ਕੋਈ ਆਉਂਦਾ। ਇਹਦੇ ਵਿੱਚ single single colour, single single print ਆਉਂਦੇ ਨੇ ਇਹਦੇ ਵਿੱਚ। ਅੱਜ ਆਪਾਂ ਤੁਹਾਨੂੰ ਜਾਰਜਟ ਦੀ ਹੀ ਵੈਰਾਈਟੀ ਦਿਖਾਵਾਂਗੇ ਵਧੀਆ ਵਾਲੀ। ਪ੍ਰਿੰਟ ਸਾਰੀ ਬਹੁਤ ਵਧੀਆ ਨੇ। ਦੇਖੋ, ਤੁਸੀਂ ਇੱਥੇ ਲੈਸਾਂ ਲਾ ਕੇ ਵੀ ਕਰਵਾ ਸਕਦੇ ਹੋ, ਤੁਸੀਂ ਇਹ ਤੇ ਥੋੜਾ ਜਿਹਾ ਵਰਕ ਵੀ ਕਰਵਾਉਣਾ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਤੁਹਾਨੂੰ ਕੁਆਲਿਟੀ ਦਾ ਪਤਾ ਹੀ ਲੱਗਦਾ ਹੋਵੇਗਾ, ਜਾਂ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਨਾ, ਇੱਥੋਂ ਪਤਾ ਲੱਗ ਜਾਂਦਾ ਕੁਆਲਿਟੀ ਦਾ, ਤਾਂ ਵੈਸੇ ਹੀ ਫੀਲ ਆ ਜਾਂਦਾ ਵੀ ਵਧੀਆ ਨਹੀਂ ਜਾਰਜਟ ਹੈ ਇਹ। ਇਹ ਤਿੰਨ ਰੰਗ ਹੋ ਗਏ ਤੇ ਇੱਕ ਇਹਦੇ ਵਿੱਚ ਇਹ ਪ੍ਰਿੰਟ। ਦੇਖੋ, ਜਿੰਨੇ ਵੀ ਖੁੱਲੀ ਜਾਣਗੇ ਸਾਰੇ ਤੁਹਾਨੂੰ ਪਸੰਦ ਆਈ ਜਾਣਗੇ, ਸਾਰਿਆਂ ਦੇ ਲਈ ਨੇ ਇਹ ਰੰਗ ਅੱਜ। ਠੀਕ ਹੈ, ਹਾਂਜੀ, ਇੱਕ ਇਹਦੇ ਵਿੱਚ ਇਹ ਰੰਗ। ਵੀਡੀਓ ਆਪਾਂ ਥੋੜੀ ਛੋਟੀ ਰੱਖਦੇ ਹਾਂ, ਜਿੰਨੀ ਵੀ ਛੋਟੀ ਰੱਖ ਲਈਏ ਤੁਸੀਂ ਫਿਰ ਨਾ ਸਕਿਪ ਨਾ ਕਰਿਆ ਕਰੋ ਪਲੀਜ਼ ਵੀਡੀਓ ਨੂੰ। ਹਾਂ, ਆਹ ਦੇਖੋ, ਵੀਡੀਓ ਪੂਰੀ ਦੇਖਿਆ ਕਰੋ। ਆਪਾਂ ਤਾਂ ਪਹਿਲੇ ਚਾਰ ਪੰਜ ਮਿੰਟ ਤੋਂ ਅੱਗੇ ਵੀਡੀਓ ਨਹੀਂ ਬਣਾਉਂਦੇ ਹੈਗੇ। ਦੇਖੋ, ਕੋਸ਼ਿਸ਼ ਕਰਦੇ ਆ ਵੀਡੀਓ ਜਿੰਨੀ ਛੋਟੀ ਛੋਟੀ ਤੇ ਰੱਖੀ ਜਾਵੇ ਤੇ ਸਾਰੇ ਜਾਣਕਾਰੀ ਵਿੱਚ ਦਿੱਤੀ ਜਾਵੇ। ਆ ਦੇਖੋ ਕਿੰਨੇ ਸੋਹਣਾ ਪ੍ਰਿੰਟ ਆ। ਠੀਕ ਹੈ, ਤੇ ਇੱਕ ਇਹਦੇ ਵਿੱਚ ਇਹ ਪ੍ਰਿੰਟ ਪ੍ਰਿੰਟ ਹੋਰ ਵੀ ਹੈਗੇ ਪੰਜ ਚਾਰ, ਪਰ ਆਪਾਂ ਤੁਹਾਨੂੰ ਸਿਰਫ ਦਿਖਾਉਣ ਵਾਸਤੇ ਵੀ ਆਪਣੇ ਕੋਲ ਇਹ ਵੈਰਾਈਟੀ ਵੀ ਹੁੰਦੀ ਆ ਜਾਰਜਟ ਦੀ। ਇਹਦੇ ਵਿੱਚ ਹੋਰ ਇੱਕ ਬਲੈਕ ਰੰਗ ਵੀ ਹੈਗਾ ਇਹਦੇ ਵਿੱਚ, ਉਹ ਮੇਰੇ ਹੁਣ ਧਿਆਨ ਚ ਨਹੀਂ ਕਿੱਥੇ ਪਿਆ। ਆ ਦੇਖੋ, ਸਾਰੇ ਬਹੁਤ ਸੋਹਣੇ ਸੂਟ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹਨਾਂ ਤੇ ਸਾਨੂੰ ਸੈਂਡ ਕਰ ਦਿਓ ਜਿਹੜਾ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ। ਤੇ ਇਹਦਾ ਰੇਟ ਹੈਗਾ ਜੀ ਸਾਢੇ ਅੱਠ ਸੌ ਰੁਪਿਆ, ਸਾਢੇ ਅੱਠ ਸੌ ਦੇ ਵਿੱਚ ਪਰ ਸੂਟ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਸਕਰੀਨ ਤੇ ਨੰਬਰ ਦੇ ਕੇ ਸਾਨੂੰ ਮੰਗਵਾ ਸਕਦੇ ਹੋ। ਇੱਕ ਇਹ ਕਲਰ ਹੈ ਇਹਦੇ ਵਿੱਚ, ਤੁਸੀਂ ਆਰਾਮ ਨਾਲ ਸਕਰੀਨਸ਼ਾਟ ਲੈ ਲਓ। ਮੈਂ ਦੁਬਾਰਾ ਚੱਕਦੀ ਹਾਂ। ਇੱਕ ਇਹ 'ਚ ਇਹ ਰੰਗ ਆ ਤੇ ਇੱਕ ਇਹਦੇ ਵਿੱਚ ਇਹ ਕਲਰ ਆ, ਠੀਕ ਹੈ। ਇੱਕ ਨੀਚੇ ਡਿੱਗ ਗਿਆ ਤੇ ਇੱਕ ਇਹਦੇ ਵਿੱਚ ਇਹ ਆ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੰਗਵਾ ਸਕਦੇ ਹੋ। ਆ ਲਓ ਜੀ, ਤੇ ਇੱਕ ਇਹ ਕਲਰ ਹੈ ਇਹਦੇ ਵਿੱਚ ਤੇ ਇੱਕ ਇਹਦੇ ਵਿੱਚ ਇਹ ਕਲਰ। ਸਾਰੀ ਪ੍ਰਿੰਟ ਵਧੀਆ ਨੇ। ਇਹ ਸੀ ਆਪਣੇ ਅੱਜ ਦੀ ਵੈਰਾਈਟੀ। ਫਿਰ ਮਿਲਾਂਗੇ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਸਤਿ ਸ੍ਰੀ ਅਕਾਲ।